ਸੰਧੂ ਸਾਹਿਬ, ਦਿੱਲੀ ਦੇ ਇੱਕ ਬੜੇ ਚਰਚਿਤ ਪੱਤਰਕਾਰ ਦੇ ਵੱਲੋਂ ਐਕਸ ਤੇ ਪੋਸਟ ਪਾਈ ਗਈ ਹੈ ਕਿ ਇੰਨੇ ਲੰਬੇ ਸਮੇਂ ਦੇ ਦੌਰਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਦੇ ਵੀ ਜਿਹੜੀ ਸੱਤਾਧਾਰੀ ਪਾਰਟੀ ਆ, ਉਹਨਾਂ ਦੇ ਕੋਈ ਐਮਐਲਏਸ ਦਾ ਘਰ ਘਿਰਾਓ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਫਿਰ ਉਸ ਪੱਧਰ ਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਿਵੇਂ ਦੀ ਉਹ ਹੁਣ ਦੀ ਇਲੈਕਸ਼ਨ ਦੇ ਵਿੱਚ ਰਿਜ਼ਲਟ ਨਿਕਲੇ ਆ, ਭਾਵੇਂ ਉਹ ਐਮਸੀਡੀ ਦੀ ਗੱਲ ਕੀਤੀ ਜਾਵੇ ਜਾਂ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ।
ਦੇਖੋ, ਪਹਿਲੀ ਗੱਲ ਤੇ ਇਹ ਕਿ ਮੈਂ ਸ਼ੁਰੂ 'ਚ ਹੀ ਕਿਹਾ ਕਿ ਤਕਰੀਬਨ ਸੌ ਦੇ ਆਸ-ਪਾਸ ਧਰਨੇ ਦਿੱਤੇ ਗਏ ਨੇ।
ਹੂੰ।
ਜੇ ਮੈਂ ਤੁਹਾਨੂੰ ਸਟੇਟਮੈਂਟਾਂ ਦਿਖਾਵਾਂ ਤਾਂ ਮੈਂ ਸਾਰਾ ਕੁਝ ਮੇਰੇ ਕੋਲ, ਕਿਉਂਕਿ ਦਫ਼ਤਰ ਦੇ ਵਿੱਚ ਮੈਂ ਦਫ਼ਤਰ ਦੇਖਦਾ ਕਾਂਗਰਸ ਪਾਰਟੀ ਦਾ ਬਤੌਰ ਜਨਰਲ ਸੈਕਟਰੀ ਆਰਗੇਨਾਈਜੇਸ਼ਨ, ਤਾਂ ਐਡੀ ਵੱਡੀ ਕਿਤਾਬ ਹੈਗੀ ਹੈ ਜਿਸ ਦੇ ਵਿੱਚ ਮੈਂ ਦਿਖਾ ਸਕਦਾ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ, ਪ੍ਰਦੇਸ਼ ਕਾਂਗਰਸ ਕਮੇਟੀ ਦੇ ਸੀਐਲਪੀ ਲੀਡਰ ਔਰ ਸਮੁੱਚੀ ਬਾਕੀ ਲੀਡਰਸ਼ਿਪ ਨੇ ਵੀ ਹਰ ਵੇਲੇ ਮੌਕਾ ਆਉਣ ਤੇ ਜਿਹੜਾ ਹੈਗਾ ਬੋਲਿਆ।
ਜੀ। ਜੀ।
ਮੈਨੂੰ ਅਫਸੋਸ ਹੈ ਇਸ ਪੱਤਰਕਾਰ ਸਾਹਿਬ ਤੇ ਜਿਨ੍ਹਾਂ ਨੇ ਖਬਰ ਦਿੱਤੀ, ਜਿਨ੍ਹਾਂ ਨੂੰ ਸ਼ਾਇਦ ਪਤਾ ਵੀ ਨਾ ਹੋਵੇ।
ਜੀ। ਹੂੰ।
ਮੈਨੂੰ ਨਹੀਂ ਪਤਾ ਉਹਨਾਂ ਕੋਲ ਕਿਹੜੇ ਸੂਤਰ ਹੈ, ਕਿਹੜਾ ਉਹਨਾਂ ਕੋਲੇ ਜਾਦੂਗਰੀ ਤਰੀਕਾ ਹੈ ਜਿਸ ਨਾਲ ਉਹਨਾਂ ਨੇ ਇਹ- ਇਹ ਹਵਾਲਾ ਦੇ ਕੇ ਖਬਰ ਦਿੱਤੀ, ਕਿਉਂਕਿ ਇਹ ਕਿਤੇ ਨਾ ਕਿਤੇ ਸ਼ੜਯੰਤਰ ਹੈਗਾ, ਮੈਂ ਇਹ ਮੰਨ ਕੇ ਚੱਲਦਾ ਹੈਗਾ, ਬਟ।